ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਜਨਨੀ, ਧੰਨ ਜਿਸ ਜਨ ਆਇਆ, ਧੰਨ ਪਿਤਾ ਪ੍ਰਧਾਨ, ਧੰਨ ਧਰਤੀ ਉਹ ਸੁਨਾਮ ਦੀ, ਜਿੱਥੇ ਜੰਮਿਆ ਊਧਮ ਸਿੰਘ ਮਹਾਨ। ਅੱਜ ਆਪਾਂ ਉਸ ਮਹਾਨ ਸ਼ਹੀਦ ਦੀ ਨਗਰੀ ਦੇ ਵਿੱਚ ਬੈਠੇ ਹਾਂ, ਜਿਸ ਮਹਾਨ ਸ਼ਹੀਦ ਨੇ 13 ਮਾਰਚ 1940 ਨੂੰ ਜਲਿਆਂਵਾਲੇ ਬਾਗ ਦੇ ਜੋ ਸਾਕਾ ਹੋਇਆ ਸੀ, ਉਹਦਾ ਜਿਹੜਾ ਦੋਸ਼ੀ ਸੀ ਜਨਰਲ ਅਡਵਾਇਰ, ਉਸ ਨੂੰ 13 ਮਾਰਚ 1940 ਨੂੰ ਲੰਡਨ ਦੇ ਵਿੱਚ ਕੈਕਸਟਨ ਹਾਲ ਦੇ ਵਿੱਚ ਗੋਲੀ ਨਾਲ ਮਾਰਿਆ ਸੀ ਤੇ ਜਿਹੜੇ ਜਲਿਆਂਵਾਲੇ ਬਾਗ ਦੇ ਵਿੱਚ ਹਜ਼ਾਰਾਂ ਲੋਕਾਂ ਦਾ ਖੂਨ ਜਨਰਲ ਅਡਵਾਇਰ ਨੇ ਗੋਲੀਆਂ ਨਾਲ ਭੁੰਨ ਕੇ ਡੋਲ੍ਹਿਆ ਸੀ, ਉਸ ਦਾ ਬਦਲਾ ਸ਼ਹੀਦ ਊਧਮ ਸਿੰਘ ਜੀ ਨੇ ਲਿਆ ਸੀ, ਜਿਸ ਦਾ ਕਿ ਅਸੀਂ ਹਰ ਸਾਲ ਬਹਾਦਰੀ ਦਿਵਸ ਦੇ ਨਾਂ ਨਾਲ ਇਹ ਪ੍ਰੋਗਰਾਮ ਉਲੀਕਦੇ ਹਾਂ, ਜਿਸ ਵਿੱਚ ਲੜਕੀਆਂ ਦੇ ਵਿਆਹ ਕਰੇ ਜਾਂਦੇ ਨੇ ਤੇ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਤੇ ਫ੍ਰੀ ਲੈਂਜ ਪਾਏ ਜਾਂਦੇ ਨੇ। ਸਾਡਾ ਰਾਮ ਮੁਹੰਮਦ ਸਿੰਘ ਆਜ਼ਾਦ ਕਲੱਬ, ਜੋ ਕਿ SUS Helping Hand Foundation Canada, ਜੋ ਸਾਡੇ ਦਲੇਰ ਸਿੰਘ ਚੰਦੀ ਜੀ ਤੇ ਉਹਨਾਂ ਦੀ ਸਾਰੀ ਟੀਮ ਕੈਨੇਡਾ ਤੋਂ ਸਪੈਸ਼ਲ ਚੱਲ ਕੇ ਆਏ ਨੇ ਤੇ ਇਸ ਪ੍ਰੋਗਰਾਮ ਦੇ ਵਿੱਚ ਸਾਨੂੰ ਪੂਰਨ ਸਹਿਯੋਗ ਦੇ ਕੇ ਇਹ ਪ੍ਰੋਗਰਾਮ ਨੂੰ ਨੇਪਰੇ ਚੜ੍ਹਾਉਂਦੇ ਨੇ। ਕੱਲ੍ਹ ਤੋਂ ਵੀ ਸਾਰਿਆਂ ਦੇ ਲੈਂਜ ਪਾਏ ਜਾਣੇ ਨੇ ਮੁਫਤ। ਤੁਸੀਂ ਵੀ ਜਿੰਨੇ ਵੀ ਭੈਣ ਭਰਾ ਆਏ ਹੋ, ਆਪਦੇ ਆਪਦੇ ਪਿੰਡਾਂ ਦੇ ਵਿੱਚ ਜਾ ਕੇ ਦੱਸ ਦਿਓ, ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਵੀ ਅਨਾਉਂਸਮੈਂਟ ਕਰਵਾ ਦਿਓ। ਅਸੀਂ ਵੀ ਵੈਸੇ ਅਨਾਉਂਸਮੈਂਟ ਵਾਲੇ ਲਗਾਏ ਹੋਏ ਨੇ। ਤੇ ਸਭ ਤੋਂ ਵੱਧ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਕੋਟਨ ਕੋਟ ਧੰਨਵਾਦ, ਜਿਨ੍ਹਾਂ ਨੇ ਸਾਨੂੰ ਹੌਸਲਾ ਦਿੱਤਾ, ਇੱਥੋਂ ਤੱਕ ਸਾਨੂੰ ਪਹੁੰਚਾਇਆ। ਤੇ ਉਸ ਧੰਨਵਾਦ ਸਰਦਾਰ ਚੰਦੀ ਜੀ ਦੀ ਸਾਰੀ ਟੀਮ ਦਾ, ਕੈਨੇਡਾ ਵਾਲਿਆਂ ਦਾ, ਜੋ ਕਿ ਸਾਨੂੰ ਹਰ ਸਾਲ ਤਕਰੀਬਨ 15 ਸਾਲ ਤੋਂ ਅਸੀਂ ਇਹ ਪ੍ਰੋਗਰਾਮ ਉਲੀਕਦੇ ਆ ਰਹੇ ਹਾਂ, ਸਾਨੂੰ ਇਹ ਪੂਰਾ ਸਹਿਯੋਗ ਦੇ ਰਹੇ ਨੇ। ਤੇ ਹੁਣ ਮੈਂ ਜ਼ਿਆਦਾ ਟਾਈਮ ਨਾ ਲਵਾਂ ਤੇ ਮੈਂ ਰਾਮ ਮੁਹੰਮਦ ਸਿੰਘ ਆਜ਼ਾਦ ਕਲੱਬ ਦੇ ਪ੍ਰਧਾਨ ਸਾਹਿਬ ਕਰਨੈਲ ਸਿੰਘ ਢੋਟ, ਖਜ਼ਾਨਚੀ ਸਾਹਿਬ ਜਸਪਾਲ ਪਾਲਾ ਜੀ, ਬਾਕੀ ਸਾਰੇ ਮੈਂਬਰਾਂ ਨੂੰ ਬੇਨਤੀ ਕਰਦਾ ਕਿ ਆਪਾਂ ਸਰਦਾਰ ਚੰਦੀ ਜੀ ਦੀ ਟੀਮ ਦਾ ਸਰੋਪਾਉ ਦੇ ਕੇ ਸਨਮਾਨਿਤ ਕਰਨਾ ਹੈ।
ਸਾਰੀ ਟੀਮ ਰਾਮ ਮੁਹੰਮਦ ਸਿੰਘ ਆਜ਼ਾਦ ਕਲੱਬ ਦੀ ਆ ਜਾਏ ਜੀ। ਸਨਮਾਨਿਤ ਕਰਨਗੇ ਸਰੋਪਾਏ ਦੇ ਕੇ। ਬੋਲੇ ਸੋ ਨਿਹਾਲ। ਜੋ ਇੱਕ ਮਿੰਟ ਪਾਲੇ।
ਕੋਈ ਨਹੀਂ।
ਸੰਤੋਸ਼ ਕੌਰ ਜੀ ਮਾਤਾ ਜੀ, ਜੋ ਸਦੀ ਚੰਦੀ ਜੀ ਦੇ ਧਰਮ ਪਤਨੀ ਨੇ, ਧਰਮ ਪਤਨੀ ਨੇ।
ਹਾਂਜੀ, ਤੁਹਾਡਾ
ਆਏ ਨੇ, ਇਹ ਸਿੱਧੇ ਆਪਣੇ ਕੋਲ ਇੱਥੇ 9 ਵਜੇ ਪਹੁੰਚੇ ਨੇ। ਨਿਰਮਲ ਸਿੰਘ ਜੀ, ਹਰਿੰਦਰ ਸਿੰਘ ਜੀ ਮੁੱਗੀ ਜਰਮਨ।
ਤੁਸੀਂ ਆ ਜਾਓ। ਠੀਕ ਹੈ। ਪਾਓ।
ਸਰਦਾਰ ਨਰਾਇਣ ਸਿੰਘ ਜੀ ਥਿੰਦ ਸਾਹਿਬ, ਜੋ ਸਾਡੇ ਵੀਰ ਬਿੱਟੂ ਵੀਰ ਕਲਾਂ ਜੀ, ਜੋ ਕਿ ਸਮਾਜ ਸੇਵਾ ਦਾ ਬਹੁਤ ਹੀ ਕੰਮ ਕਰਦੇ ਨੇ। ਹਰ ਮਹੀਨੇ 5 ਤਰੀਕ ਨੂੰ ਅੱਖਾਂ ਦਾ ਕੈਂਪ ਇਹ ਲਗਾਉਂਦੇ ਨੇ। ਬਿੱਟੂ ਵੀਰ ਕਲਾਂ ਜੀ, ਉਹ ਵੀ ਆਣ ਤੇ ਆਪਣਾ ਸਰੋਪਾਉ ਦੀ ਬਖਸ਼ਿਸ਼ ਲੈਣ। ਬਿੱਟੂ ਵੀਰ ਮਾਸਟਰ ਜੀ, ਭਰਤ ਹਰੀ ਸ਼ਰਮਾ ਜੀ, ਉਹਨਾਂ ਦਾ ਬਹੁਤ ਬਹੁਤ। ਭੋਲਾ ਸਿੰਘ ਸੰਗਰਾਮੀ ਜੀ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੰਗਰਾਮੀ ਕਲਾ ਕੇਂਦਰ ਦੇ ਪ੍ਰਧਾਨ ਗਿਆਨੀ ਜਗੀਰ ਸਿੰਘ ਰਤਨ ਜੀ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਵੀ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਅੱਜ ਹੀ ਆਏ ਨੇ, ਇਹਨਾਂ ਦਾ ਵੀ ਸਰੋਪਾਉ ਦੇ ਕੇ ਸਨਮਾਨ ਕੀਤਾ ਜਾ ਰਿਹਾ।
ਸਾਈਡ ਤੇ ਹੋ ਜਾਓ।
ਬੋਲੇ ਸੋ ਨਿਹਾਲ।
ਹਾਂਜੀ, ਹਾਂਜੀ।
ਉਹ ਰੌਲਾ ਪਾਓ।
ਸਾਹਮਣੇ ਆਂਟੀ ਧਿਆਨ ਦਿਓ। ਹਾਂਜੀ। ਹਾਂ ਸਰ ਜੀ, ਧਿਆਨ ਦਿਓ।
ਰਾਮ ਮੁਹੰਮਦ ਸਿੰਘ ਆਜ਼ਾਦ ਕਲੱਬ, ਸਾਰਿਆਂ ਹੀ ਸੰਗਤ ਨੇ ਖਾਣਾ ਖਾ ਕੇ ਜਾਣਾ ਤੇ ਬਾਕੀ ਜੋ ਜਿਨ੍ਹਾਂ ਜਿਨ੍ਹਾਂ ਨੇ ਵੀ ਸਾਨੂੰ ਸਹਿਯੋਗ ਦਿੱਤਾ ਹੈ, ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।